ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਲਾ ਬਿੰਦੀਆਂ ਮੈਂ ਸੱਸ ਕੋਲ ਗਈ ਸਾਂ, ਲਾ ਬਿੰਦੀਆਂ ਮੈਂ ਸੱਸ ਕੋਲ ਗਈ ਸਾਂ, ਬਲ ਬਲ ਹੋ ਗਈ ਕੋਲਾ। ਲਾ ਬਿੰਦੀਆਂ ਮੈਂ ਸੱਸ ਕੋਲ ਗਈ ਸਾਂ, ਬਲ ਬਲ ਹੋ ਗਈ ਕੋਲਾ। ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਲਾ ਬਿੰਦੀਆਂ ਮੈਂ ਜਠਾਣੀ ਕੋਲ ਗਈ ਸਾਂ, ਲਾ ਬਿੰਦੀਆਂ ਮੈਂ ਜਠਾਣੀ ਕੋਲ ਗਈ ਸਾਂ, ਜਠਾਣੀ ਨੂੰ ਲੱਗ ਗਈ ਅੱਗ। ਲਾ ਬਿੰਦੀਆਂ ਮੈਂ ਜਠਾਣੀ ਕੋਲ ਗਈ ਸਾਂ, ਜਠਾਣੀ ਨੂੰ ਲੱਗ ਗਈ ਅੱਗ। ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਲਾ ਬਿੰਦੀਆਂ ਮੈਂ ਮਾਂ ਕੋਲ ਗਈ ਸਾਂ, ਲਾ ਬਿੰਦੀਆਂ ਮੈਂ ਮਾਂ ਕੋਲ ਗਈ ਸਾਂ, ਮਾਂ ਨੂੰ ਚੜ੍ਹ ਗਿਆ ਚਾਅ। ਲਾ ਬਿੰਦੀਆਂ ਮੈਂ ਮਾਂ ਕੋਲ ਗਈ ਸਾਂ, ਮਾਂ ਨੂੰ ਚੜ੍ਹ ਗਿਆ ਚਾਅ। ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਲਾ ਬਿੰਦੀ ਮੈਂ ਆਲੇ ਵਿੱਚ ਰੱਖੀਆਂ, ਲਾ ਬਿੰਦੀ ਮੈਂ ਆਲੇ ਵਿੱਚ ਰੱਖੀਆਂ, ਆਲੇ ਨੂੰ ਲੱਗ ਗਈ ਸੰਗ। ਲਾ ਬਿੰਦੀਆਂ ਮੈਂ ਆਲੇ ਵਿੱਚ ਰੱਖੀਆਂ, ਆਲੇ ਨੂੰ ਲੱਗ ਗਈ ਸੰਗ। ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਰੱਖਾਂ ਆਲੇ ਵਿੱਚ ਮੈਂ, ਬਿੰਦੀਆਂ ਰੱਖਾਂ ਆਲੇ ਵਿੱਚ ਮੈਂ, ਬਾਰ ਬਾਰ ਬਿੰਦੀਆਂ ਵੇਖਾਂ। ਬਿੰਦੀਆਂ ਰੱਖਾਂ ਆਲੇ ਦੇ ਵਿੱਚ, ਬਾਰ ਬਾਰ ਉਹਨਾਂ ਨੂੰ ਵੇਖਾਂ। ਤਮਾਸ਼ਾ ਬਿੰਦੀਆਂ ਦਾ, ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ।